ਕਾਫੀ ਚੜ੍ਹ ਵੀ ਹੈਗਾ ਪਾਣੀ ਵੈਸੇ ਸਵੇਰ ਤੋਂ ਥੋੜਾ ਵਧਿਆ ਤਾਂ ਨਹੀਂ, ਨਹੀਂ, 10 ਵਜੇ ਤੋਂ ਬਾਅਦ ਭਾਜੀ ਲਗਾਤਾਰ ਥੋੜਾ ਵੱਧ ਰਿਹਾ। 10 ਵਜੇ ਤੱਕ ਪਾਣੀ ਥੋੜਾ ਡਾਊਨ ਆ ਗਿਆ, ਉਸ ਤੋਂ ਫੇਰ ਵੱਧ ਗਿਆ।
ਆ ਜਾ ਉੱਥੇ ਆ।
ਚਲੋ ਵੈਸੇ ਇੰਤਜ਼ਾਮ ਵਧੀਆ ਹਾਲੇ ਤੱਕ ਤਾਂ।
ਨਗਰ ਦੇ ਲੋਕਾਂ ਵੱਲੋਂ ਤੁਹਾਡਾ ਧੰਨਵਾਦ ਕਰਦੇ ਆ। ਜਿਹੜਾ ਵੀ ਸਾਥੀ ਚਾਹੇ ਕੋਈ ਵਿੱਚ ਥੈਲੇ ਲਾਉਣ ਲਈ ਮਿਹਨਤ ਕਰ ਰਿਹਾ, ਚਾਹੇ ਕੋਈ ਪ੍ਰਬੰਧ ਕਰਨ ਲਈ ਮਿਹਨਤ ਕਰ ਰਿਹਾ, ਚਾਹੇ ਕੋਈ ਲੰਗਰਾਂ ਦੀ ਸੇਵਾ ਕਰ ਰਿਹਾ, ਚਾਹੇ ਕੋਈ ਟਰਾਲੀਆਂ ਲਿਆ ਰਿਹਾ, ਚਾਹੇ ਕੋਈ ਥੈਲੇ ਭਰ ਰਿਹਾ ਪਿੰਡਾਂ 'ਚ ਸਾਡੀਆਂ ਮਾਵਾਂ ਭੈਣਾਂ, ਚਾਹੇ ਕੋਈ ਘਰਾਂ 'ਚ ਰੋਟੀਆਂ ਪਕਾ ਪਕਾ ਕੇ ਸਾਡੀਆਂ ਬੀਬੀਆਂ ਭੇਜ ਰਹੀਆਂ, ਚਾਹੇ ਕੋਈ ਦਵਾਈਆਂ ਦੀ ਸੇਵਾ ਕਰ ਰਿਹਾ, ਚਾਹੇ ਕੋਈ ਜਿਸ ਤਰ੍ਹਾਂ ਦਾ ਮਰਜ਼ੀ ਆਪਣਾ ਇੱਥੇ ਸਾਡਾ ਸਹਿਯੋਗ ਕਰ ਰਿਹਾ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੀ ਸੰਗਤ ਵੱਲੋਂ, ਸਮੁੱਚੇ ਇਲਾਕੇ ਵੱਲੋਂ, ਖਾਸ ਕਰਕੇ ਧੈਂਗੜਪੁਰ ਪਿੰਡ ਦੇ ਵਾਸੀਆਂ ਵੱਲੋਂ ਕਿ ਤੁਸੀਂ ਸਾਰਿਆਂ ਨੇ ਦਿਲ ਜਿੱਤ ਲਿਆ। ਤੁਹਾਡੀ ਮਿਹਨਤ ਸਦਕਾ ਅੱਜ ਇਹ ਜਿਹੜਾ ਬੰਨ੍ਹ ਟੁੱਟਣ ਤੋਂ ਬਚਿਆ। ਸੋ ਬਹੁਤ ਬਹੁਤ ਧੰਨਵਾਦ। ਇੱਕ ਹੋਰ ਜ਼ਰੂਰੀ ਬੇਨਤੀ ਹੈ, ਜਿਹੜੇ ਟਰੈਕਟਰਾਂ ਵਾਲੇ ਵੀਰ ਲਗਾਤਾਰ ਸੇਵਾ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਜੀ ਕਿ ਇੱਧਰ ਟੈਂਕਰ ਖੜਾ ਤੇਲ ਦਾ, ਆਪਣੀਆਂ ਟੈਂਕੀਆਂ ਦੇ ਵਿੱਚ ਤੇਲ ਪਵਾ ਲਓ ਜੀ। ਕੀਤਾ ਨਾ, ਜਿਹੜੀ ਇਹ ਸੇਵਾ ਕਰ ਰਹੇ ਹੋ, ਇਹ ਤੁਹਾਡਾ ਮਤਲਬ ਅਸੀਂ ਦੇਣ ਨਹੀਂ ਦੇ ਸਕਦੇ ਸਮੁੱਚੇ ਨਗਰ ਵੱਲੋਂ। ਸੋ ਜੋ ਤੁਸੀਂ ਕੀਤਾ, ਇਹ ਪਰਮਾਤਮਾ ਜਾਣਦਾ। ਤੁਸੀਂ ਤਨੋਂ ਮਨੋਂ ਧਨੋਂ ਜਿਸ ਤਰ੍ਹਾਂ ਨਾਲ ਖੜੇ ਹੋ ਸਾਡੇ ਇਲਾਕੇ ਦੇ, ਤੁਹਾਡਾ ਅਸੀਂ ਦੇਣ ਨਹੀਂ ਦੇ ਸਕਦੇ। ਸਿਰ ਝੁਕਦਾ ਜਿੰਨੇ ਵੀ ਸਾਥੀ ਤੁਸੀਂ ਸੇਵਾ ਕਰਨ ਆਏ ਹੋ, ਚਾਹੇ ਕੋਈ ਪਿੰਡੋਂ ਆਪਣਾ ਸਮਾਨ ਲਿਆ ਕੇ ਲੰਗਰਾਂ ਦੀ ਸੇਵਾ ਕਰ ਰਿਹਾ, ਚਾਹੇ ਕੋਈ ਪ੍ਰਬੰਧਾਂ ਦੀ ਸੇਵਾ ਕਰ ਰਿਹਾ, ਚਾਹੇ ਕੋਈ ਵੀਰ ਦਰਿਆ ਦੇ ਵਿੱਚ ਥੈਲੇ ਲਾ ਰਹੇ ਨੇ, ਚਾਹੇ ਕੋਈ ਵੀਰ ਕੌਫੀ ਦੀ ਸੇਵਾ ਕਰ ਰਿਹਾ, ਚਾਹ ਦੀ, ਜਲੇਬੀਆਂ ਦੀ, ਲੰਗਰ ਦੀ, ਹਰ ਤਰ੍ਹਾਂ ਦੀ ਸੇਵਾ ਜਿਹੜੀ।
ਸਾਡੇ ਵਰਗੇ ਨੂੰ ਹੌਸਲਾ ਹੁੰਦਾ ਆ।
ਇਹ ਬਾਬੇ ਦੇ ਨਾਲ ਰਲੇ ਹੋ ਆ, ਇਹ ਸਾਡਾ ਦੇਖਣ।
ਕੋਈ ਨਹੀਂ ਜੀ, ਬਾਰਡਰ ਤੋਂ ਆ।
ਆ ਜਾਓ। ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਤਿਕਾਰਯੋਗ ਜ਼ਿਲ੍ਹਾ ਵਾਸੀਆਂ ਨੂੰ ਪਤਾ ਕਿ ਪਿੰਡ ਧੈਂਗੜਪੁਰ ਵਿਖੇ ਸਤਲੁਜ ਦੇ ਬੰਨ੍ਹ ਉੱਤੇ ਜਿਹੜਾ ਲਗਾਤਾਰ ਸਥਿਤੀ ਚਿੰਤਾਜਨਕ ਬਣੀ ਹੋਈ ਸੀ। ਸੋ ਹੁਣ ਪ੍ਰਸ਼ਾਸਨ ਵੱਲੋਂ ਸਾਡੇ ਮਿਲਟਰੀ ਦੇ ਜਵਾਨ ਮੇਰੇ ਮਗਰ ਖੜੇ ਨੇ, ਦੇਖ ਸਕਦੇ ਹੋ ਸਾਰਾ ਕੰਟਰੋਲ ਜਿਹੜਾ ਹੁਣ ਇੱਥੇ ਮਿਲਟਰੀ ਦਾ ਜਿਹੜੀ ਪੂਰੀ ਟੀਮ ਇੱਥੇ ਆ ਚੁੱਕੀ ਆ। 5 ਵਜੇ ਤੋਂ ਬਾਅਦ ਜਿਹੜਾ ਪੂਰਾ ਬੰਨ੍ਹ ਦਾ ਕੰਟਰੋਲ ਆ, ਇੱਥੇ ਇਸ ਸਥਿਤੀ ਨੂੰ ਜਿਹੜਾ ਇੱਥੇ ਕੰਟਰੋਲ ਕਰਨ ਦੀ ਜ਼ਿੰਮੇਵਾਰੀ ਆ, ਉਹ ਸਾਡੀ ਮਿਲਟਰੀ ਦੇ ਜਵਾਨ ਕਰਨਗੇ। ਸੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਲੋੜ ਨਹੀਂ, ਕਿਸੇ ਵੀ ਤਰ੍ਹਾਂ ਦਾ ਸਹਿਮਣ ਦੀ ਲੋੜ ਨਹੀਂ। ਆਪਾਂ ਸਾਰਿਆਂ ਨੇ ਇਹਨਾਂ ਦੇ ਨਾਲ ਇੱਥੇ ਸਹਿਯੋਗ ਕਰਨਾ। ਸੋ ਸਾਡੇ ਦੇਸ਼ ਦੇ ਜਵਾਨ ਜਿਹੜੇ ਅੱਜ ਇੱਥੇ ਸਰਹੱਦਾਂ ਦੀ ਰਾਖੀ ਕਰਦੇ ਆ, ਉੱਥੇ ਅੱਜ ਸਾਡੇ ਨਗਰ ਧੈਂਗੜਪੁਰ ਵਿਖੇ ਸਾਡੇ ਜ਼ਿਲ੍ਹੇ ਸ਼ਹੀਦ ਭਗਤ ਸਿੰਘ ਨਗਰ ਦੀ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਦੇ ਲਈ ਇਹ ਜਵਾਨ ਸਾਡੇ ਵਿੱਚ ਪਹੁੰਚੇ ਨੇ। ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਸਮੁੱਚੇ ਪ੍ਰਸ਼ਾਸਨ ਦਾ, ਮਾਨਯੋਗ ਡੀਸੀ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਮਿਲਟਰੀ ਦੇ ਜਵਾਨਾਂ ਨੂੰ ਸਾਰਿਆਂ ਨੂੰ ਇੱਥੇ ਬੁਲਾ ਕੇ ਜਿਹੜਾ ਲੋਕਾਂ ਨੂੰ ਹੈਲਪ ਕਰਨ ਦੇ ਲਈ ਇੱਕ ਵੱਡੀ ਰਾਹਤ ਦਿੱਤੀ ਹੈ, ਕਿਉਂਕਿ ਲੋਕ ਪਿਛਲੇ 3 ਦਿਨ ਤੋਂ ਬੜੇ ਚਿੰਤਤ ਸੀ। ਕਿਉਂਕਿ ਰਾਤੀ ਅਸੀਂ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਰਾਤੀ ਅਸੀਂ ਕਹਿ ਕੇ ਗਏ ਸੀ ਕਿ ਹੁਣ ਇੱਥੇ ਪੂਰਾ ਸਥਿਤੀ ਜਿਹੜੀ ਕੰਟਰੋਲ ਦੇ ਵਿੱਚ ਆ, ਸਿਚੁਏਸ਼ਨ ਜਿਹੜੀ ਕੰਟਰੋਲ 'ਚ ਆ, ਪਰ ਸਵੇਰੇ ਤੜਕੇ ਜਿੱਦਾਂ ਹੀ ਪਾਣੀ ਦਾ ਪੱਧਰ ਵਧਿਆ, ਉਹਦੇ ਨਾਲ ਫੇਰ ਢਾਰ ਲੱਗ ਗਈ, ਕਿਉਂਕਿ ਆ ਸਾਹਮਣੇ ਜਿਹੜਾ ਬੰਨ੍ਹ ਆ ਉਹਦੇ ਵਿੱਚ ਹਿੱਟ ਕਰ ਰਿਹਾ ਪਾਣੀ। ਸੋ ਇਸ ਕਰਕੇ ਹੁਣ ਵੀ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਕਲਰ ਚੇਂਜ ਹੋ ਗਿਆ, ਰੈੱਡ ਕਲਰ ਦਾ ਜਿਹੜਾ ਖੱਡਾਂ ਦਾ ਪਾਣੀ ਆ, ਉੱਪਰੋਂ ਹਿਮਾਚਲ ਤੋਂ ਚੋਆਂ ਦਾ ਪਾਣੀ ਆ, ਉਹ ਵੱਡੀ ਪੱਧਰ ਤੇ ਬਹੁਤ ਸਪੀਡ ਦੇ ਨਾਲ ਜਿਹੜਾ ਉਹਦਾ ਹੁਣ ਪੱਧਰ ਵਧ ਰਿਹਾ ਆ। ਸੋ ਡੈਮ ਦੇ ਵਿੱਚ ਵੀ ਪਾਣੀ ਕਾਫੀ ਆ, ਇਹਦੇ ਕਰਕੇ ਉਹਨਾਂ ਦੀ ਵੀ ਮਜਬੂਰੀ ਆ ਉੱਥੋਂ ਛੱਡਣਾ। ਸੋ ਇਸ ਕਰਕੇ ਮੈਂ ਇਲਾਕੇ ਦੇ ਲੋਕਾਂ ਨੂੰ ਕਹਿਣਾ ਕਿ ਸੁਚੇਤ ਰਹੋ, ਬਟ ਡਰਨ ਦੀ ਹੁਣ ਲੋੜ ਨਹੀਂ ਹੈਗੀ। ਸਾਡੀ ਮਿਲਟਰੀ ਦੇ ਜਵਾਨ ਜਿਹੜੇ ਆ ਉਹ ਸਾਡੇ ਵਿੱਚ ਪਹੁੰਚ ਚੁੱਕੇ ਆ, ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।